ਸਤਿ ਸ੍ਰੀ ਅਕਾਲ। ਅੱਜ ਦੀ ਸਾਡੀ ਗੱਲਬਾਤ ਇੱਕ ਅਜਿਹੀ ਸ਼ਖਸੀਅਤ ਬਾਰੇ ਹੈ ਜਿਨ੍ਹਾਂ ਦੀ ਕਹਾਣੀ ਸੁਣ ਕੇ ਹੈਰਾਨੀ ਵੀ ਹੁੰਦੀ ਹੈ ਤੇ ਮਾਣ ਵੀ। ਪਰ ਅਫਸੋਸ, ਗੱਲਬਾਤ ਦੀ ਸ਼ੁਰੂਆਤ ਇੱਕ ਦੁਖਦਾਈ ਖਬਰ ਨਾਲ ਕਰਨੀ ਪੈ ਰਹੀ ਹੈ।
ਹਾਂਜੀ, ਬਿਲਕੁਲ। ਬਹੁਤ ਹੀ ਮੰਦਭਾਗੀ ਖਬਰ ਆਈ ਹੈ ਕਿ FaujaSingh ਜੀ, ਜਿਨ੍ਹਾਂ ਨੂੰ ਅਸੀਂ ਸਾਰੇ ਤੂਫਾਨੀ ਦੌੜਾਕ ਜਾਂ TurbanedTornado ਦੇ ਨਾਂ ਨਾਲ ਜਾਣਦੇ ਹਾਂ, ਉਹ ਇੱਕ ਸੌ ਚੌਦਾਂ ਸਾਲ ਦੀ ਉਮਰ ਭੋਗ ਕੇ ਅਪ- ਅ, ਆਪਣੇ ਜੱਦੀ ਪਿੰਡ Beas ਪਿੰਡ ਨੇੜੇ ਇੱਕ ਹਿੱਟ ਐਂਡ ਰਨ ਹਾਦਸੇ ਵਿੱਚ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ।
ਬਹੁਤ ਦੁੱਖ ਦੀ ਗੱਲ ਹੈ। ਇੱਕ ਸੌ ਚੌਦਾਂ ਸਾਲ, ਇੱਕ ਪੂਰੀ ਸਦੀ ਤੋਂ ਵੱਧ ਦਾ ਸਫ਼ਰ। ਉਹ ਇੱਕ ਮਹਾਨ ਬ੍ਰਿਟਿਸ਼ ਭਾਰਤੀ ਸ਼ਤਾਬਦੀ ਮੈਰਾਥਨ ਦੌੜਾਕ ਸਨ, ਪਰ ਉਹਨਾਂ ਦੀ ਕਹਾਣੀ ਸਿਰਫ ਦੌੜਨ ਤੱਕ ਹੀ ਸੀਮਿਤ ਨਹੀਂ ਹੈ ਨਾ?
ਨਹੀਂ, ਬਿਲਕੁਲ ਨਹੀਂ। ਉਹਨਾਂ ਦੀ ਜ਼ਿੰਦਗੀ ਤਾਂ ਆਪਣੇ ਆਪ ਵਿੱਚ ਇੱਕ ਕਿੱਸਾ ਹੈ। ਸੋਚੋ, ਜਿਹੜਾ ਬੱਚਾ ਅ, ਬਚਪਨ ਵਿੱਚ ਲੱਤਾਂ ਦੀ ਕਮਜ਼ੋਰੀ ਕਰਕੇ ਪੰਜ ਸਾਲ ਦੀ ਉਮਰ ਤੱਕ ਸਹੀ ਤਰ੍ਹਾਂ ਤੁਰ ਵੀ ਨਹੀਂ ਸਕਿਆ।
ਅੱਛਾ, ਪੰਜ ਸਾਲ ਤੱਕ।
ਉਹਨਾਂ ਨੂੰ ਮਖੌਲ ਨਾਲ ਡੰਡਾ ਕਹਿੰਦੇ ਸੀ। ਫਿਰ ਇੱਕ ਲੰਬਾ ਸਮਾਂ ਮਤਲਬ ਇੱਕ ਆਮ ਕਿਸਾਨ ਵਾਂਗ ਜ਼ਿੰਦਗੀ ਬਿਤਾਈ। ਉਹਨਾਂ ਨੇ ਉੱਨੀ ਸੌ ਸੰਤਾਲੀ ਦੀ ਵੰਡ ਵਰਗੇ ਵੱਡੇ ਇਤਿਹਾਸਿਕ ਦੌਰ ਆਪਣੀ ਅੱਖੀਂ ਦੇਖੇ।
ਵਾਹ, ਮਤਲਬ ਪੂਰਾ ਇਤਿਹਾਸ ਉਹਨਾਂ ਦੇ ਸਾਹਮਣੇ ਗੁਜ਼ਰਿਆ। ਪਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ, ਜਿਵੇਂ ਤੁਸੀਂ ਕਿਹਾ, ਕਿ ਉਹਨਾਂ ਦੀ ਅਸਲ ਦੌੜਾਕ ਵਾਲੀ ਜ਼ਿੰਦਗੀ ਬੁਢਾਪੇ ਵਿੱਚ ਸ਼ੁਰੂ ਹੋਈ।
ਹਾਂ, ਇਹੀ ਤਾਂ ਕਮਾਲ ਹੈ। ਉਨਾਸੀ ਸਾਲ ਦੀ ਉਮਰ ਤੋਂ ਬਾਅਦ ਉਹਨਾਂ ਨੇ ਦੌੜਨਾ ਸ਼ੁਰੂ ਕੀਤਾ ਤੇ ਫਿਰ ਰੁਕੇ ਹੀ ਨਹੀਂ। ਇੱਕ ਨਹੀਂ, ਦੋ ਨਹੀਂ, ਪੂਰੀਆਂ ਤਰਾਨਵੇਂ ਮੈਰਾਥਨਾਂ ਦੌੜੀਆਂ ਉਹਨਾਂ ਨੇ ਇਸ ਉਮਰ ਵਿੱਚ।
ਤਰਾਨਵੇਂ ਮੈਰਾਥਨ ਨਵਾਸੀ ਸਾਲ ਦੀ ਉਮਰ ਤੋਂ ਬਾਅਦ, ਇਹ ਤਾਂ ਅਵਿਸ਼ਵਾਸੀਓ ਲੱਗਦਾ ਹੈ। ਠੀਕ ਹੈ, ਆਓ ਫਿਰ ਇਸ ਅਸਾਧਾਰਨ ਸਫ਼ਰ ਦੀਆਂ ਪਰਤਾਂ ਨੂੰ ਹੋਰ ਖੋਲੀਏ। ਇਹ ਸਫ਼ਰ ਸ਼ੁਰੂ ਕਿਵੇਂ ਹੋਇਆ ਇੰਨੀ ਦੇਰ ਨਾਲ?
ਦੇਖੋ, ਇਹ ਸਫ਼ਰ ਅਸਲ ਵਿੱਚ ਨਿੱਜੀ ਜ਼ਿੰਦਗੀ ਦੇ ਵੱਡੇ ਦੁਖਾਂਤਾਂ ਵਿੱਚੋਂ ਨਿਕਲਿਆ ਸੀ। ਇਹ ਉੱਨੀ ਸੌ ਨੱਬੇ ਦੇ ਦਹਾਕੇ ਦੀ ਗੱਲ ਹੈ, ਉਹ ਆਪਣੇ ਅੱਸੀਆਂ ਵਿੱਚ ਸਨ ਉਦੋਂ। ਪਹਿਲਾਂ ਉਹਨਾਂ ਦੀ ਪਤਨੀ ਗਿਆਨ ਕੌਰ ਜੀ ਦਾ ਦੇਹਾਂਤ ਹੋ ਗਿਆ।
ਹੂੰ।
ਤੇ ਉਸ ਤੋਂ ਕੁਝ ਸਮੇਂ ਬਾਅਦ ਹੀ ਉਹਨਾਂ ਦੇ ਇੱਕ ਪੁੱਤਰ ਕੁਲਦੀਪ ਸਿੰਘ ਦੀ ਵੀ ਮੌਤ ਹੋ ਗਈ ਇੱਕ ਹਾਦਸੇ ਵਿੱਚ। ਇਹ ਦੋਵੇਂ ਘਟਨਾਵਾਂ ਉਹਨਾਂ ਲਈ ਮਤਲਬ ਬਹੁਤ ਵੱਡਾ ਸਦਮਾ ਸਨ।
ਹਾਂ, ਬਹੁਤ ਵੱਡਾ ਘਾਟਾ। ਇਸ ਉਮਰ ਵਿੱਚ ਅਜਿਹੇ ਸਦਮੇ ਸਹਿਣੇ ਬਹੁਤ ਔਖੇ ਹੁੰਦੇ ਨੇ।
ਬਿਲਕੁਲ। ਤੇ ਇਸ ਸਭ ਤੋਂ ਬਾਅਦ ਉਹ ਭਾਰਤ ਛੱਡ ਕੇ ਇੰਗਲੈਂਡ ਚਲੇ ਗਏ। ਉੱਥੇ ਪੂਰਬੀ London ਦੇ ਇਲਾਕੇ ਇਲਫਰਡ ਵਿੱਚ ਉਹਨਾਂ ਦਾ ਦੂਜਾ ਬੇਟਾ ਸੁਖਜਿੰਦਰ ਰਹਿੰਦਾ ਸੀ। ਉਹਨਾਂ ਕੋਲ ਰਹਿਣ ਲੱਗ ਪਏ।
ਅੱਛਾ, ਤੇ ਫਿਰ ਉੱਥੇ ਜਾ ਕੇ ਦੌੜਨ ਦਾ ਖਿਆਲ ਕਿਵੇਂ ਆਇਆ?
ਉੱਥੇ ਮਤਲਬ ਇਸ ਡੂੰਘੇ ਗਮ ਤੇ ਇਕੱਲਤਾ ਨੂੰ ਦੂਰ ਕਰਨ ਲਈ ਉਹਨਾਂ ਨੇ ਸਹਾਰਾ ਲੱਭਿਆ।
ਉਹ ਅਧਿਆਤਮਿਕਤਾ ਵੱਲ ਮੁੜੇ, ਸਥਾਨਕ ਗੁਰਦੁਆਰਾ ਸਾਹਿਬ ਜਾਣ ਲੱਗੇ, ਭਾਈਚਾਰੇ ਵਿੱਚ ਰਲਣ ਮਿਲਣ ਲੱਗੇ ਤੇ ਨਾਲ ਹੀ ਸ਼ਾਇਦ ਤਣਾਅ ਘੱਟ ਕਰਨ ਲਈ ਉਹਨਾਂ ਨੇ ਹੌਲੀ-ਹੌਲੀ ਸੈਰ ਕਰਨੀ ਤੇ ਫਿਰ ਦੌੜਨਾ ਸ਼ੁਰੂ ਕਰ ਦਿੱਤਾ।
ਹਾਂ, ਕਈ ਵਾਰ ਸਰੀਰਕ ਗਤੀਵਿਧੀ ਮਾਨਸਿਕ ਤੌਰ ਤੇ ਬਹੁਤ ਮਦਦ ਕਰਦੀ ਹੈ।
ਬਿਲਕੁਲ। ਤੇ ਇੱਥੇ ਹੀ ਗੁਰਦੁਆਰਾ ਸਾਹਿਬ ਵਿੱਚ ਉਹਨਾਂ ਦੀ ਮੁਲਾਕਾਤ ਹੋਈ ਹਰਮੰਦਰ ਸਿੰਘ ਨਾਲ। ਉਹ ਇੱਕ ਕੋਚ ਸਨ ਤੇ ਉਹਨਾਂ ਨੇ FaujaSingh ਜੀ ਵਿੱਚ ਉਹ ਲਗਨ ਤੇ ਸਮਰੱਥਾ ਦੇਖੀ। ਉਹਨਾਂ ਨੇ ਫਿਰ FaujaSingh ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ।
ਇਹ ਤਾਂ ਕਿਸਮਤ ਦੀ ਗੱਲ ਹੋਈ, ਸਹੀ ਸਮੇਂ ਤੇ ਸਹੀ ਬੰਦਾ ਮਿਲ ਗਿਆ।
ਹਾਂਜੀ, ਤੇ ਫਿਰ ਸਾਲ ਦੋ ਹਜ਼ਾਰ ਆਇਆ, ਉਹਨਾਂ ਨੇ ਫੈਸਲਾ ਕੀਤਾ ਕਿ ਉਹ London ਮੈਰਾਥਨ ਵਿੱਚ ਹਿੱਸਾ ਲੈਣਗੇ। ਉਹਨਾਂ ਦੀ ਉਮਰ ਉਦੋਂ ਉਨਾਸੀ ਸਾਲ ਸੀ ਤੇ ਉਹ ਦੌੜੇ ਬਲਿਸ ਨਾਂ ਦੀ ਚੈਰਿਟੀ ਲਈ, ਜਿਹੜੀ ਸਮੇਂ ਤੋਂ ਪਹਿਲਾਂ ਜਨਮੇ ਜਾਂ ਬਿਮਾਰ ਨਵਜਨਮੇ ਬੱਚਿਆਂ ਦੀ ਮਦਦ ਕਰਦੀ ਹੈ।
ਵਾਹ, ਉਹਨਾਂ ਦਾ ਨਾਅਰਾ ਵੀ ਬਹੁਤ ਖੂਬਸੂਰਤ ਸੀ, ਸਭ ਤੋਂ ਬਜ਼ੁਰਗ ਸਭ ਤੋਂ ਛੋਟੇ ਬੱਚਿਆਂ ਲਈ ਦੌੜ ਰਿਹਾ ਹੈ।
ਬਿਲਕੁਲ। ਤੇ ਇੱਥੇ ਇੱਕ ਹੋਰ ਖਾਸ ਗੱਲ ਹੋਈ, ਜਦੋਂ ਮੈਰਾਥਨ ਲਈ ਰਜਿਸਟਰ ਹੋਏ ਤਾਂ ਪ੍ਰਬੰਧਕਾਂ ਨੇ ਮਤਲਬ ਕੁਝ ਨਿਯਮਾਂ ਦਾ ਹਵਾਲਾ ਦੇ ਕੇ ਉਹਨਾਂ ਨੂੰ ਦਸਤਾਰ ਉਤਾਰ ਕੇ ਦੌੜਨ ਲਈ ਕਿਹਾ ਸ਼ਾਇਦ।
ਅੱਛਾ, ਇਹ ਤਾਂ ਗਲਤ ਗੱਲ ਹੈ।
ਹਾਂ, ਪਰ FaujaSingh ਜੀ ਅੜ ਗਏ। ਉਹਨਾਂ ਨੇ ਸਾਫ਼ ਕਿਹਾ ਕਿ ਉਹ ਦਸਤਾਰ ਸਜਾ ਕੇ ਹੀ ਦੌੜਨਗੇ, ਇਹ ਉਹਨਾਂ ਦੀ ਪਹਿਚਾਨ, ਉਹਨਾਂ ਦੇ ਸੱਭਿਆਚਾਰ ਤੇ ਸਵੈਮਾਨ ਦਾ ਪ੍ਰਤੀਕ ਹੈ। ਤੇ ਆਖਿਰਕਾਰ ਉਹਨਾਂ ਨੇ ਦਸਤਾਰ ਸਜਾ ਕੇ ਹੀ ਦੌੜ ਪੂਰੀ ਕੀਤੀ।
ਸ਼ਾਬਾਸ਼! ਇਹ ਉਹਨਾਂ ਦੇ ਸਿਰਫ ਸਰੀਰਕ ਹੀ ਨਹੀਂ, ਸਗੋਂ ਮਾਨਸਿਕ ਦ੍ਰਿੜਤਾ ਨੂੰ ਵੀ ਦਰਸਾਉਂਦਾ ਹੈ। ਆਪਣੀ ਪਹਿਚਾਨ ਲਈ ਖੜਨਾ, ਤੇ ਇਹੀ ਦ੍ਰਿੜਤਾ ਫਿਰ ਉਹਨਾਂ ਨੂੰ ਅੱਗੇ ਰਿਕਾਰਡ ਤੋੜਨ ਲਈ ਵੀ ਪ੍ਰੇਰਿਤ ਕਰਦੀ ਰਹੀ ਹੋਵੇਗੀ।
ਯਕੀਨਨ, ਉਸ ਤੋਂ ਬਾਅਦ ਤਾਂ ਜਿਵੇਂ ਇੱਕ ਨਵਾਂ ਅਧਿਆਇ ਸ਼ੁਰੂ ਹੋ ਗਿਆ।
ਤੇ ਉਹ ਅਧਿਆਇ ਕਿੰਨਾ ਸ਼ਾਨਦਾਰ ਸੀ! ਸਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਗਿਆਰਾਂ ਸਾਲਾਂ ਵਿੱਚ ਉਹਨਾਂ ਨੇ ਨੌਂ ਪੂਰੀਆਂ ਮੈਰਾਥੋਨਾਂ ਦੌੜੀਆਂ। ਨੌਂ!
ਹਾਂਜੀ, ਇਹ ਆਪਣੇ ਆਪ 'ਚ ਇੱਕ ਰਿਕਾਰਡ ਹੈ ਸ਼ਾਇਦ ਉਸ ਉਮਰ ਵਰਗ ਵਿੱਚ।
ਬਿਲਕੁਲ। ਤੇ ਉਹਨਾਂ ਦਾ ਸਭ ਤੋਂ ਵਧੀਆ ਸਮਾਂ ਕਦੋਂ ਆਇਆ? ਮੈਂ ਸੁਣਿਆ ਸੀ Toronto ਬਾਰੇ ਕੁਝ।
ਹਾਂ, ਉਹ ਸੀ ਦੋ ਹਜ਼ਾਰ ਤਿੰਨ ਵਿੱਚ Toronto ਵਾਟਰਫਰੰਟ ਮੈਰਾਥਨ। ਉਦੋਂ ਉਹਨਾਂ ਦੀ ਉਮਰ ਬਾਨਵੇਂ ਸਾਲ ਸੀ ਤੇ ਉਹਨਾਂ ਨੇ ਮੈਰਾਥਨ ਪੂਰੀ ਕੀਤੀ ਪੰਜ ਘੰਟੇ ਚਾਲੀ ਮਿੰਟ ਤੇ ਇੱਕ ਸੈਕਿੰਡ ਵਿੱਚ।
ਪੰਜ ਘੰਟੇ ਚਾਲੀ ਮਿੰਟ, ਬਾਨਵੇਂ ਸਾਲ ਦੀ ਉਮਰ ਵਿੱਚ! ਮੈਂ ਤਾਂ ਸੋਚ ਕੇ ਹੀ ਥੱਕ ਗਈ ਹਾਂ। ਇਹ ਤਾਂ ਮਤਲਬ ਸ਼ਬਦਾਂ ਤੋਂ ਪਰੇ ਦੀ ਗੱਲ ਹੈ।
ਸਹੀ ਗੱਲ ਹੈ, ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਅਸਲੀ ਇਤਿਹਾਸ ਤਾਂ ਅਜੇ ਬਣਨਾ ਸੀ।
ਹਾਂ, ਉਹ ਸੌ ਸਾਲ ਵਾਲੀ ਗੱਲ, ਉਹ ਦੱਸੋ। ਇੱਥੇ ਗੱਲ ਸਭ ਤੋਂ ਦਿਲਚਸਪ ਹੋ ਜਾਂਦੀ ਹੈ।
ਬਿਲਕੁਲ। ਸਾਲ ਦੋ ਹਜ਼ਾਰ ਗਿਆਰਾਂ ਵਿੱਚ ਜਦੋਂ ਉਹ ਸੌ ਸਾਲ ਦੇ ਹੋ ਗਏ, ਉਹਨਾਂ ਨੇ ਫਿਰ ਤੋਂ Toronto ਵਾਟਰਫਰੰਟ ਮੈਰਾਥਨ ਵਿੱਚ ਹਿੱਸਾ ਲਿਆ ਤੇ ਉਹਨਾਂ ਨੇ ਇਹ ਮੈਰਾਥਨ ਸਫਲਤਾਪੂਰਵਕ ਪੂਰੀ ਕੀਤੀ।
ਸੌ ਸਾਲ ਦੀ ਉਮਰ ਵਿੱਚ ਪੂਰੀ ਮੈਰਾਥਨ!
ਹਾਂਜੀ, ਉਹ ਅਜਿਹਾ ਕਰਨ ਵਾਲੇ ਦੁਨੀਆ ਦੇ ਪਹਿਲੇ ਜਾਣੇ ਪਹਿਚਾਣੇ ਸ਼ਤਾਬਦੀ ਸੈਂਟੇਨੇਰੀਅਨ ਬਣ ਗਏ ਜਿਨ੍ਹਾਂ ਨੇ ਪੂਰੀ ਮੈਰਾਥਨ ਬਿਆਲੀ ਪੁਆਇੰਟ ਇੱਕ ਸੌ ਪਚਾਨਵੇਂ ਕਿਲੋਮੀਟਰ ਦੌੜੀ ਹੋਵੇ।
ਇਹ ਤਾਂ ਇਤਿਹਾਸ ਰਚ ਦਿੱਤਾ ਉਹਨਾਂ ਨੇ। ਪਰ ਮੈਂ ਸੁਣਿਆ ਸੀ ਕਿ ਗਿਨੀਜ਼ ਵਰਲਡ ਰਿਕਾਰਡਸ ਨੇ ਇਸ ਨੂੰ ਸ਼ਾਇਦ ਅਧਿਕਾਰਤ ਤੌਰ ਤੇ ਦਰਜ ਨਹੀਂ ਕੀਤਾ ਸੀ। ਉਹ ਕੀ ਮਾਮਲਾ ਸੀ?
ਹਾਂ, ਇਹ ਥੋੜਾ ਵਿਵਾਦ ਰਿਹਾ।
ਗਿਨੀਜ਼ ਵਾਲਿਆਂ ਦਾ ਕਹਿਣਾ ਸੀ ਕਿ ਉਹਨਾਂ ਕੋਲ ਭਾਰਤ ਦਾ ਜਾਰੀ ਕੀਤਾ ਹੋਇਆ ਜਨਮ ਸਰਟੀਫਿਕੇਟ ਨਹੀਂ ਹੈ, ਜੋ ਉਹਨਾਂ ਦੀ ਉੱਨੀ ਸੌ ਗਿਆਰਾਂ ਦੀ ਜਨਮ ਮਿਤੀ ਨੂੰ ਸਾਬਿਤ ਕਰ ਸਕੇ। ਉਸ ਸਮੇਂ ਭਾਰਤ ਵਿੱਚ, ਖਾਸ ਕਰਕੇ ਪਿੰਡਾਂ ਵਿੱਚ, ਜਨਮ ਰਜਿਸਟ੍ਰੇਸ਼ਨ ਦਾ ਸਿਸਟਮ ਇੰਨਾ ਪੱਕਾ ਨਹੀਂ ਸੀ।
ਅੱਛਾ, ਇਹ ਕਾਰਨ ਸੀ। ਪਰ ਉਹਨਾਂ ਕੋਲ ਹੋਰ ਸਬੂਤ ਤਾਂ ਹੋਣਗੇ?
ਬਿਲਕੁਲ, ਉਹਨਾਂ ਕੋਲ ਬ੍ਰਿਟਿਸ਼ ਪਾਸਪੋਰਟ ਸੀ, ਜਿਸ ਵਿੱਚ ਉਹਨਾਂ ਦਾ ਜਨਮ ਸਾਲ ਉੱਨੀ ਸੌ ਗਿਆਰਾਂ ਹੀ ਦਰਜ ਸੀ। ਤੇ ਇਸ ਤੋਂ ਵੀ ਵੱਡੀ ਗੱਲ, ਖੁਦ ਬਰਤਾਨੀਆ ਦੀ ਮਹਾਰਾਣੀ ਐਲਿਜ਼ਾਬੈਥ ਦੂਜੀ ਨੇ ਉਹਨਾਂ ਨੂੰ ਸੌਵੇਂ ਜਨਮ ਦਿਨ ਤੇ ਵਧਾਈ ਪੱਤਰ ਭੇਜਿਆ ਸੀ।
ਹਾਂ, ਇਹ ਤਾਂ ਬਹੁਤ ਵੱਡਾ ਸਬੂਤ ਹੈ। ਚਲੋ, ਗਿਨੀਜ਼ ਨੇ ਨਹੀਂ ਮੰਨਿਆ, ਪਰ ਦੁਨੀਆ ਤਾਂ ਜਾਣਦੀ ਹੈ। ਤੇ ਉਹਨਾਂ ਨੂੰ ਹੋਰ ਵੀ ਬਹੁਤ ਮਾਨ ਸਨਮਾਨ ਮਿਲੇ। ਦੋ ਹਜ਼ਾਰ ਬਾਰਾਂ ਦੀਆਂ London ਓਲੰਪਿਕ ਖੇਡਾਂ ਵਿੱਚ ਮਸ਼ਾਲਚੀ ਵੀ ਬਣੇ ਸੀ ਉਹ।
ਹਾਂ ਜੀ, ਬਿਲਕੁਲ। ਉਹਨਾਂ ਨੂੰ ਦੋ ਹਜ਼ਾਰ ਬਾਰਾਂ ਓਲੰਪਿਕ ਟਾਰਚ ਰਿਲੇ ਵਿੱਚ ਮਸ਼ਾਲ ਚੁੱਕਣ ਦਾ ਮਾਣ ਹਾਸਲ ਹੋਇਆ। ਇਹ ਉਹਨਾਂ ਦੀਆਂ ਪ੍ਰਾਪਤੀਆਂ ਅਤੇ ਉਹਨਾਂ ਦੇ ਜਜ਼ਬੇ ਨੂੰ ਇੱਕ ਵੱਡੀ ਸ਼ਰਧਾਂਜਲੀ ਸੀ। ਇਸ ਤੋਂ ਇਲਾਵਾ ਵੀ ਕਈ ਅਵਾਰਡ ਮਿਲੇ, ਐਡੀਡਾਸ ਵਰਗੇ ਬ੍ਰਾਂਡ ਨੇ ਉਹਨਾਂ ਨਾਲ ਕੰਮ ਕੀਤਾ।
ਸਹੀ ਗੱਲ ਹੈ। ਉਹਨਾਂ ਦੀ ਜ਼ਿੰਦਗੀ ਸੱਚਮੁੱਚ ਪ੍ਰੇਰਣਾ ਦਾ ਸੋਮਾ ਹੈ। ਪਰ ਹੁਣ ਉਹਨਾਂ ਦੇ ਤੁਰ ਜਾਣ ਤੋਂ ਬਾਅਦ, ਜਿਵੇਂ ਤੁਸੀਂ ਸ਼ੁਰੂ ਵਿੱਚ ਕਿਹਾ ਸੀ, ਪੰਜਾਬ ਤੇ ਭਾਰਤ ਵਿੱਚ ਫਿਟਨੈਸ ਦੇ ਹਾਲਾਤ ਤੇ ਫਿਰ ਤੋਂ ਗੱਲਬਾਤ ਸ਼ੁਰੂ ਹੋ ਗਈ ਹੈ।
ਹਾਂ, ਇਹ ਕੁਦਰਤੀ ਹੈ। ਦੇਖੋ, ਪੰਜਾਬ ਦਾ ਇਤਿਹਾਸ ਤਾਂ ਖਿਡਾਰੀਆਂ ਨਾਲ ਭਰਿਆ ਪਿਆ ਹੈ। ਕੁਸ਼ਤੀ, ਕਬੱਡੀ, ਹਾਕੀ, ਐਥਲੈਟਿਕਸ, ਹਰ ਖੇਤਰ ਵਿੱਚ ਪੰਜਾਬੀਆਂ ਨੇ ਨਾਂ ਕਮਾਇਆ ਹੈ। ਪਰ ਇਹ ਵੀ ਸੱਚ ਹੈ ਕਿ ਪਿਛਲੇ ਕੁਝ ਦਹਾਕਿਆਂ ਤੋਂ ਖਾਸ ਕਰਕੇ ਐਥਲੈਟਿਕਸ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਉਹ ਸਫਲਤਾ ਨਹੀਂ ਮਿਲ ਰਹੀ ਜਿਸ ਦੀ ਉਮੀਦ ਕੀਤੀ ਜਾਂਦੀ ਹੈ।
ਹੂੰ।
ਇਹ ਇੱਕ ਮਹੱਤਵਪੂਰਨ ਸਵਾਲ ਖੜ੍ਹਾ ਕਰਦਾ ਹੈ। ਤੁਹਾਨੂੰ ਯਾਦ ਹੋਵੇਗਾ, ਭਾਰਤ ਦੇ ਮਹਾਨ ਦੌੜਾਕ ਉਡਣਾ ਸਿੱਖ ਮਿਲਖਾ ਸਿੰਘ ਜੀ, ਉਹ ਵੀ ਅਕਸਰ ਇਸ ਗੱਲ ਤੇ ਚਿੰਤਾ ਜ਼ਾਹਿਰ ਕਰਦੇ ਸਨ।
ਹਾਂ, ਉਹ ਕਹਿੰਦੇ ਸਨ ਕਿ ਮੇਰੇ ਤੋਂ ਬਾਅਦ ਕੋਈ ਹੋਰ ਮਿਲਖਾ ਸਿੰਘ ਕਿਉਂ ਨਹੀਂ ਪੈਦਾ ਹੋਇਆ?
ਬਿਲਕੁਲ। ਉਹਨਾਂ ਨੂੰ ਇਸ ਗੱਲ ਦੀ ਬਹੁਤ ਨਿਰਾਸ਼ਾ ਸੀ ਕਿ ਭਾਰਤ ਇੰਨਾ ਵੱਡਾ ਦੇਸ਼ ਹੋਣ ਦੇ ਬਾਵਜੂਦ ਟਰੈਕ ਐਂਡ ਫੀਲਡ ਵਿੱਚ ਵਿਸ਼ਵ ਪੱਧਰੀ ਸਿਤਾਰੇ ਪੈਦਾ ਕਰਨ ਵਿੱਚ ਪਿੱਛੇ ਕਿਉਂ ਰਹਿ ਰਿਹਾ ਹੈ। ਉਹ ਸਿਸਟਮ, ਸਹੂਲਤਾਂ ਦੀ ਘਾਟ ਤੇ ਸਹੀ ਕੋਚਿੰਗ ਨਾ ਮਿਲਣ ਦੀ ਗੱਲ ਕਰਦੇ ਸਨ।
ਇਹ ਚਿੰਤਾਵਾਂ ਤਾਂ ਅੱਜ ਵੀ ਬਰਕਰਾਰ ਹਨ ਸ਼ਾਇਦ।
ਹਾਂ, ਕਾਫੀ ਹੱਦ ਤੱਕ। ਪਰ ਜੇ ਅਸੀਂ ਇਸ ਨੂੰ ਵੱਡੀ ਤਸਵੀਰ ਵਿੱਚ ਦੇਖੀਏ ਤਾਂ ਇੱਕ ਨਵੀਂ ਚੀਜ਼ ਵੀ ਹੋ ਰਹੀ ਹੈ, ਖਾਸ ਕਰਕੇ ਪੰਜਾਬ ਵਿੱਚ। ਇੱਕ ਨਵੀਂ ਲਹਿਰ ਉੱਠ ਰਹੀ ਹੈ ਫਿਟਨੈਸ ਨੂੰ ਲੈ ਕੇ।
ਅੱਛਾ, ਉਹ ਕਿਸ ਤਰ੍ਹਾਂ ਦੀ ਲਹਿਰ?
ਇਹ ਲਹਿਰ ਆ ਰਹੀ ਹੈ ਸੋਸ਼ਲ ਮੀਡੀਆ ਰਾਹੀਂ। ਅੱਜਕੱਲ੍ਹ ਬਹੁਤ ਸਾਰੇ ਨੌਜਵਾਨ ਪੰਜਾਬੀ ਫਿਟਨੈਸ ਇਨਫਲੂਐਂਸਰ ਹਨ, ਜਿਵੇਂ ਕਿ ਪਿੰਕਾ ਜਰਗ ਹੋ ਗਏ ਜਾਂ ਹੈਰੀ ਮਾਂਡਰ ਤੇ ਹੋਰ ਵੀ ਬਹੁਤ ਨੇ।
ਹਾਂ, ਮੈਂ ਨਾਂ ਸੁਣੇ ਹਨ, ਉਹਨਾਂ ਦੇ ਵੀਡੀਓਜ਼ ਕਾਫੀ ਮਸ਼ਹੂਰ ਹਨ।
ਬਿਲਕੁਲ। ਇਹ ਲੋਕ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਜਿਵੇਂ ਇੰਸਟਾਗ੍ਰਾਮ, ਯੂਟਿਊਬ ਤੇ ਆਪਣੀ ਫਿਟਨੈਸ ਜਰਨੀ ਸਾਂਝੀ ਕਰਦੇ ਨੇ, ਵਰਕਆਊਟ ਦਿਖਾਉਂਦੇ ਨੇ, ਸਿਹਤਮੰਦ ਖਾਣ-ਪੀਣ ਬਾਰੇ ਦੱਸਦੇ ਨੇ ਤੇ ਸਭ ਤੋਂ ਅਹਿਮ ਗੱਲ, ਉਹ ਨੌਜਵਾਨਾਂ ਨੂੰ ਅਨੁਸ਼ਾਸਨ, ਮਿਹਨਤ ਤੇ ਖਾਸ ਕਰਕੇ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰ ਰਹੇ ਨੇ।
ਇਹ ਤਾਂ ਬਹੁਤ ਵਧੀਆ ਗੱਲ ਹੈ, ਖਾਸ ਕਰਕੇ ਨਸ਼ਿਆਂ ਵਾਲਾ ਮੁੱਦਾ, ਜੋ ਪੰਜਾਬ ਲਈ ਇੱਕ ਵੱਡੀ ਚੁਣੌਤੀ ਹੈ।
ਹਾਂਜੀ, ਇਹ ਇੱਕ ਤਰ੍ਹਾਂ ਦੀ ਜ਼ਮੀਨੀ ਪੱਧਰ ਦੀ ਮੁਹਿੰਮ ਹੈ ਜੋ ਨੌਜਵਾਨਾਂ ਨੂੰ ਸਕਾਰਾਤਮਕ ਪਾਸੇ ਲਾ ਰਹੀ ਹੈ। ਉਹ FaujaSingh ਵਰਗੇ ਆਈਕਨਾਂ ਦੀ ਗੱਲ ਕਰਦੇ ਨੇ, ਮਿਲਖਾ ਸਿੰਘ ਦੀ ਗੱਲ ਕਰਦੇ ਨੇ ਤੇ ਨੌਜਵਾਨਾਂ ਨੂੰ ਕਹਿੰਦੇ ਨੇ ਕਿ ਸਰੀਰਕ ਤੰਦਰੁਸਤੀ ਕਿੰਨੀ ਜ਼ਰੂਰੀ ਹੈ।
ਇਹ ਜ਼ਮੀਨੀ ਪੱਧਰ ਦੀ ਕੋਸ਼ਿਸ਼ ਤਾਂ ਬਹੁਤ ਸ਼ਲਾਘਾਯੋਗ ਹੈ। ਇਹ ਦਰਸਾਉਂਦਾ ਹੈ ਕਿ ਸਮਾਜ ਵਿੱਚ ਖੁਦ ਹੀ ਬਦਲਾਵ ਲਿਆਉਣ ਦੀ ਇੱਛਾ ਹੈ। ਪਰ ਕੀ ਇਹ ਕਾਫੀ ਹੈ? ਕੀ ਸਿਰਫ ਸੋਸ਼ਲ ਮੀਡੀਆ ਇਨਫਲੂਐਂਸਰਾਂ ਦੇ ਸਿਰ ਤੇ ਅਸੀਂ ਪੂਰੀ ਤਬਦੀਲੀ ਦੀ ਉਮੀਦ ਰੱਖ ਸਕਦੇ ਹਾਂ?
ਨਹੀਂ, ਦੇਖੋ, ਇਹ ਇਕੱਲਿਆਂ ਕਾਫੀ ਨਹੀਂ ਹੋ ਸਕਦਾ। ਇਹ ਇੱਕ ਚੰਗੀ ਸ਼ੁਰੂਆਤ ਹੈ, ਇੱਕ ਸਪਾਰਕ ਹੈ, ਪਰ ਅਸਲ ਬਦਲਾਵ ਲਈ ਤਾਂ ਇੱਕ ਵੱਡੇ ਸਿਸਟਮ ਪੱਧਰ ਤੇ ਕੰਮ ਕਰਨ ਦੀ ਲੋੜ ਪਵੇਗੀ।
ਹਾਂ, ਮੈਂ ਵੀ ਇਹੀ ਸੋਚ ਰਹੀ ਸੀ। ਤਾਂ ਫਿਰ ਸਰਕਾਰ ਨੂੰ ਜਾਂ ਸੰਸਥਾਵਾਂ ਨੂੰ ਕੀ ਕਰਨਾ ਚਾਹੀਦਾ ਹੈ? ਕੁਝ ਮੁੱਖ ਗੱਲਾਂ ਜੇ ਆਪਾਂ ਕਹਿ ਸਕੀਏ?
ਬਿਲਕੁਲ। ਸਭ ਤੋਂ ਪਹਿਲਾਂ ਤਾਂ ਬੁਨਿਆਦੀ ਢਾਂਚੇ ਦੀ ਗੱਲ ਆਉਂਦੀ ਹੈ। ਪਿੰਡਾਂ, ਛੋਟੇ ਸ਼ਹਿਰਾਂ ਵਿੱਚ ਖੇਡ ਸਹੂਲਤਾਂ ਬਹੁਤ ਘੱਟ ਹਨ। ਸਧਾਰਨ ਜਿਹੇ ਰਨਿੰਗ ਟਰੈਕ, ਖੇਡਣ ਲਈ ਮੈਦਾਨ, ਛੋਟੇ ਜਿਮਨੇਜ਼ੀਅਮ, ਇਹ ਚੀਜ਼ਾਂ ਹਰ ਪਿੰਡ ਜਾਂ ਕਲਸਟਰ ਪੱਧਰ ਤੇ ਹੋਣੀਆਂ ਚਾਹੀਦੀਆਂ ਹਨ।
ਸਹੀ ਗੱਲ, ਤਾਂ ਕਿ ਨੌਜਵਾਨਾਂ ਨੂੰ ਸ਼ੁਰੂਆਤ ਕਰਨ ਲਈ ਕੋਈ ਜਗ੍ਹਾ ਤਾਂ ਮਿਲੇ।
ਹਾਂਜੀ। ਦੂਜਾ, ਜਿਹੜੇ ਬੱਚੇ ਖੇਡਾਂ ਵਿੱਚ ਚੰਗਾ ਕਰਦੇ ਨੇ, ਜਿਨ੍ਹਾਂ ਵਿੱਚ ਪ੍ਰਤਿਭਾ ਹੈ, ਉਹਨਾਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਸਹੀ ਉਮਰ ਵਿੱਚ ਸਪੋਰਟ ਮਿਲਣੀ ਚਾਹੀਦੀ ਹੈ। ਇਸ ਵਿੱਚ ਸਕਾਲਰਸ਼ਿਪ, ਚੰਗੀ ਕੋਚਿੰਗ ਤੇ ਸਹੀ ਮਾਰਗਦਰਸ਼ਨ, ਮਤਲਬ ਮੈਂਟਰਸ਼ਿਪ ਸ਼ਾਮਿਲ ਹੈ।
ਹੂੰ ਤੇ ਨਸ਼ਿਆਂ ਦੀ ਸਮੱਸਿਆ ਨਾਲ ਨਜਿੱਠਣ ਲਈ ਖੇਡਾਂ ਨੂੰ ਕਿਵੇਂ ਵਰਤਿਆ ਜਾ ਸਕਦਾ ਹੈ?
ਦੇਖੋ, ਖੇਡਾਂ ਨੌਜਵਾਨਾਂ ਨੂੰ ਇੱਕ ਸਕਾਰਾਤਮਕ ਮਕਸਦ ਦਿੰਦੀਆਂ ਹਨ, ਅਨੁਸ਼ਾਸਨ ਸਿਖਾਉਂਦੀਆਂ ਹਨ ਤੇ ਉਹਨਾਂ ਨੂੰ ਵਿਹਲੇ ਰਹਿ ਕੇ ਗਲਤ ਪਾਸੇ ਜਾਣ ਤੋਂ ਰੋਕਦੀਆਂ ਹਨ। ਜੇਕਰ ਖੇਡ ਗਤੀਵਿਧੀਆਂ ਵਧਣਗੀਆਂ ਤਾਂ ਨਸ਼ਿਆਂ ਦਾ ਰੁਝਾਨ ਆਪਣੇ ਆਪ ਘਟੇਗਾ। ਸਕੂਲਾਂ, ਕਾਲਜਾਂ ਵਿੱਚ ਖੇਡਾਂ ਨੂੰ ਹੋਰ ਉਤਸ਼ਾਹਿਤ ਕਰਨ ਦੀ ਲੋੜ ਹੈ।
ਤੇ ਇੱਕ ਹੋਰ ਗੱਲ ਜੋ FaujaSingh ਜੀ ਦੇ ਸੰਦਰਭ ਵਿੱਚ ਮਹੱਤਵਪੂਰਨ ਲੱਗਦੀ ਹੈ, ਸਾਡੇ ਨਾਇਕਾਂ ਦਾ ਸਨਮਾਨ।
ਬਿਲਕੁਲ, ਇਹ ਬਹੁਤ ਜ਼ਰੂਰੀ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਖਿਡਾਰੀ ਚੋਟੀ ਤੇ ਹੁੰਦਾ ਹੈ, ਉਦੋਂ ਤਾਂ ਬਹੁਤ ਵਾਹ-ਵਾਹ ਹੁੰਦੀ ਹੈ, ਪਰ ਬਾਅਦ ਵਿੱਚ ਉਹਨਾਂ ਨੂੰ ਭੁਲਾ ਦਿੱਤਾ ਜਾਂਦਾ ਹੈ। FaujaSingh ਵਰਗੇ ਬਜ਼ੁਰਗ ਐਥਲੀਟ ਜਾਂ ਹੋਰ ਜਿੰਨੇ ਵੀ ਸਾਡੇ ਮਹਾਨ ਖਿਡਾਰੀ ਹੋਏ ਹਨ, ਉਹਨਾਂ ਦਾ ਸਨਮਾਨ ਉਹਨਾਂ ਦੇ ਜਿਉਂਦੇ ਜੀ ਹੋਣਾ ਚਾਹੀਦਾ ਹੈ। ਉਹਨਾਂ ਦੇ ਤਜਰਬੇ ਤੋਂ ਸਿੱਖਣਾ ਚਾਹੀਦਾ ਹੈ।
ਹਾਂ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਪ੍ਰੇਰਿਤ ਹੋਣ। ਤੇ ਆਖਰੀ ਗੱਲ, ਸ਼ਾਇਦ ਸਿੱਖਿਆ ਪ੍ਰਣਾਲੀ ਵਿੱਚ ਫਿਟਨੈਸ ਦੀ ਅਹਿਮੀਅਤ।
ਹਾਂ, ਬਿਲਕੁਲ। ਸਿਰਫ ਇੱਕ ਪੀਟੀ ਦਾ ਪੀਰੀਅਡ ਕਾਫੀ ਨਹੀਂ। ਫਿਟਨੈਸ, ਸਿਹਤਮੰਦ ਜੀਵਨ ਸ਼ੈਲੀ, ਇਹ ਸਭ ਸਿੱਖਿਆ ਦਾ ਅਨਿੱਖੜਵਾਂ ਅੰਗ ਹੋਣਾ ਚਾਹੀਦਾ ਹੈ ਸ਼ੁਰੂ ਤੋਂ ਹੀ। ਤਾਂ ਸੋ ਸਾਰੀ ਗੱਲ ਇਹ ਹੈ ਕਿ ਇਹ ਇੱਕ ਸਾਂਝੀ ਜ਼ਿੰਮੇਵਾਰੀ ਹੈ। ਸਰਕਾਰ, ਸਮਾਜ, ਪਰਿਵਾਰ, ਵਿੱਦਿਅਕ ਅਦਾਰੇ, ਸਭ ਨੂੰ ਮਿਲ ਕੇ ਹੰਭਲਾ ਮਾਰਨ ਦੀ ਲੋੜ ਹੈ।
ਸਹੀ ਕਿਹਾ, ਇੱਕ ਵੱਡੇ ਸਾਂਝੇ ਯਤਨ ਦੀ ਲੋੜ ਹੈ ਤਾਂ ਜੋ FaujaSingh ਵਰਗਿਆਂ ਦੀ ਵਿਰਾਸਤ ਸਿਰਫ ਕਹਾਣੀਆਂ ਵਿੱਚ ਨਾ ਰਹਿ ਜਾਵੇ, ਸਗੋਂ ਜ਼ਮੀਨ ਤੇ ਵੀ ਨਜ਼ਰ ਆਵੇ।
ਬਿਲਕੁਲ ਸਹੀ। ਤੇ FaujaSingh ਜੀ ਦੀ ਵਿਰਾਸਤ ਸਿਰਫ ਉਹਨਾਂ ਦੇ ਮੈਡਲਾਂ ਜਾਂ ਰਿਕਾਰਡਾਂ ਤੱਕ ਸੀਮਿਤ ਨਹੀਂ ਹੈ। ਉਹ ਤਾਂ ਮਤਲਬ ਇਸ ਤੋਂ ਕਿਤੇ ਵੱਡੀ ਹੈ।
ਹਾਂ, ਉਹ ਕਿਸ ਤਰ੍ਹਾਂ?
ਦੇਖੋ, ਉਹ ਸਿਰਫ ਇੱਕ ਦੌੜਾਕ ਨਹੀਂ ਸਨ, ਉਹ ਇੱਕ ਜਿਉਂਦੀ ਜਾਗਦੀ ਮਿਸਾਲ ਸਨ ਦ੍ਰਿੜ ਇਰਾਦੇ ਦੀ, ਕਦੇ ਹਾਰ ਨਾ ਮੰਨਣ ਵਾਲੀ ਭਾਵਨਾ ਦੀ ਤੇ ਉਮਰ ਨੂੰ ਸਿਰਫ ਇੱਕ ਅੰਕ ਸਮਝ ਕੇ ਅੱਗੇ ਵਧਦੇ ਰਹਿਣ ਦੀ। ਉਹਨਾਂ ਨੇ ਦਿਖਾਇਆ ਕਿ ਜੇਕਰ ਮਨ ਵਿੱਚ ਲਗਨ ਹੋਵੇ, ਇੱਕ ਮਕਸਦ ਹੋਵੇ, ਤਾਂ ਕੁਝ ਵੀ ਸੰਭਵ ਹੈ।
ਬਿਲਕੁਲ, ਉਹਨਾਂ ਨੇ ਸਾਬਿਤ ਕੀਤਾ ਕਿ ਨਵੀਂ ਸ਼ੁਰੂਆਤ ਕਿਸੇ ਵੀ ਉਮਰ ਵਿੱਚ ਕੀਤੀ ਜਾ ਸਕਦੀ ਹੈ।
ਹਾਂਜੀ, ਉਹਨਾਂ ਦਾ ਆਪਣਾ ਇੱਕ ਕਥਨ ਹੈ ਜੋ ਉਹਨਾਂ ਦੀ ਭਾਵਨਾ ਨੂੰ ਬਹੁਤ ਖੂਬਸੂਰਤੀ ਨਾਲ ਬਿਆਨ ਕਰਦਾ ਹੈ। ਉਹਨਾਂ ਨੇ ਕਿਹਾ ਸੀ, ਦੌੜਨ ਨੇ ਮੇਰੀ ਜ਼ਿੰਦਗੀ ਨੂੰ ਇੱਕ ਮਿਸ਼ਨ ਦਿੱਤਾ ਅਤੇ ਮੈਨੂੰ ਵਿਸ਼ਵ ਵਿਆਪੀ ਮਾਨਤਾ ਦਿਵਾਈ।
ਵਾਹ, ਜ਼ਿੰਦਗੀ ਨੂੰ ਇੱਕ ਮਿਸ਼ਨ ਦਿੱਤਾ, ਇਹ ਬਹੁਤ ਡੂੰਘੀ ਗੱਲ ਹੈ।
ਹਾਂ, ਬਹੁਤ ਡੂੰਘੀ। ਉਹਨਾਂ ਦਾ ਜੀਵਨ ਸਾਨੂੰ ਸਾਰਿਆਂ ਨੂੰ ਯਾਦ ਦਿਲਾਉਂਦਾ ਹੈ ਕਿ ਸਾਡੇ ਅੰਦਰ ਕਿੰਨੀ ਸਮਰੱਥਾ ਛੁਪੀ ਹੋਈ ਹੈ। ਜੇਕਰ ਉਸ ਨੂੰ ਪਛਾਣ ਲਈਏ ਤਾਂ ਉਸ ਪਿੱਛੇ ਲੱਗ ਜਾਈਏ। ਤਾਂ ਫਿਰ ਆਖਿਰ ਵਿੱਚ ਸ਼ਾਇਦ ਇੱਕ ਸਵਾਲ ਸਾਰਿਆਂ ਲਈ ਛੱਡ ਕੇ ਜਾਣਾ ਬਣਦਾ ਹੈ।
ਹਾਂ, ਜ਼ਰੂਰ।
ਜੇਕਰ ਇੱਕ ਸੌ ਸਾਲ ਦਾ ਇਨਸਾਨ, ਜਿਸ ਨੇ ਬਚਪਨ ਵਿੱਚ ਠੀਕ ਤਰ੍ਹਾਂ ਤੁਰਨਾ ਵੀ ਨਹੀਂ ਸਿੱਖਿਆ ਸੀ, ਉਹ ਅਸੰਭਵ ਜਾਪਦੀਆਂ ਮੈਰਾਥਨਾਂ ਦੌੜ ਸਕਦਾ ਹੈ, ਤਾਂ ਬਾਕੀ ਲੋਕਾਂ ਨੂੰ, ਸਾਨੂੰ ਸਾਰਿਆਂ ਨੂੰ ਆਪਣੀ ਅਸਲ ਸਮਰੱਥਾ ਮੁਤਾਬਿਕ ਕੁਝ ਵੱਡਾ, ਕੁਝ ਮਹਾਨ ਕਰਨ ਤੋਂ ਕਿਹੜੀ ਚੀਜ਼ ਰੋਕ ਰਹੀ ਹੈ? ਇਹ ਸੋਚਣ ਵਾਲੀ ਗੱਲ ਹੈ।
ਬਿਲਕੁਲ, ਇੱਕ ਬਹੁਤ ਹੀ ਪ੍ਰਭਾਵਸ਼ਾਲੀ ਸਵਾਲ ਹੈ ਜਿਸ ਤੇ ਸਭ ਨੂੰ ਵਿਚਾਰ ਕਰਨਾ ਚਾਹੀਦਾ ਹੈ। FaujaSingh ਜੀ ਹਮੇਸ਼ਾ ਸਾਡੇ ਲਈ ਪ੍ਰੇਰਣਾ ਬਣੇ ਰਹਿਣਗੇ।